ਹੁਣ ਇੱਕ ਪਰਿਵਾਰ ਦਾ ਮੈਂਬਰ ਕਹਿ ਰਿਹਾ ਹੈ ਕਿ ਸਾਡੇ ਮੁੰਡੇ ਦੇ ਉੱਪਰ ਗੋਲੀ ਦਾ ਨਿਸ਼ਾਨ ਹੀ ਹੈ ਨਹੀਂ। ਇਸ ਦਾ ਮਤਲਬ ਕੀ ਹੋਇਆ ਕਿ ਬੰਦੇ ਪਹਿਲਾਂ ਫੜੇ ਜਾ ਚੁੱਕੇ ਨੇ, ਉਹਨਾਂ ਦੇ ਉਹੀ ਕੱਪੜੇ ਪਾਏ ਨੇ ਜਿਹੜੀ ਫੋਟੋ ਵਾਲੇ ਨੇ, ਉਹੀ ਉਹਨਾਂ ਦੀ ਡੈੱਡ ਬੋਡੀ ਤੇ ਕੱਪੜੇ ਨੇ, ਤੇ ਪੰਜਾਬ ਸਰਕਾਰ ਹੈ ਜਿਹੜੀ ਸੁੱਤੀ ਹੋਈ ਹੈ। ਯਾਰ, ਇੰਨੀ ਗੱਦੀ ਤੁਹਾਨੂੰ ਪਿਆਰੀ ਹੋ ਗਈ ਕਿ ਤੁਹਾਡੇ ਪੰਜਾਬ ਦੇ ਮੁੰਡਿਆਂ ਨੂੰ ਚੁੱਕ ਚੁੱਕ ਕੇ ਬਾਹਰਲੀਆਂ ਸਟੇਟ ਗੋਲੀਆਂ ਮਾਰ ਰਹੀਆਂ ਨੇ। ਯਾਰ, ਕਦੋਂ ਬੋਲੋਗੇ? ਕਦੋਂ ਗੱਲ ਕਰੋਗੇ ਪੰਜਾਬ ਦੀ? ਕਿ ਕੱਲੀਆਂ ਵੋਟਾਂ ਤੀਕਰ ਹੀ ਸਬੰਧ ਆ ਤੁਹਾਡਾ? ਕਿੰਨੀਆਂ ਕੁ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਬੋਲੀਆਂ ਨੇ? ਹਰਿਆਣੇ ਦੇ ਵਿੱਚ ਥਾਣੇ ਦੇ ਉੱਤੇ ਹਮਲਾ ਹੁੰਦਾ ਹੈ, ਕਿਸੇ ਆਦਮੀ ਦਾ ਐਨਕਾਊਂਟਰ ਨਹੀਂ ਹੁੰਦਾ। ਇਹ ਇੱਕ ਇੱਥੇ ਥਾਣੇ ਤੇ ਹਮਲਾ ਦਿਖਾ ਰਹੇ ਨੇ। ਇਹਨਾਂ ਨੂੰ ਕਿਤੇ ਪ੍ਰੋਵੀਜ਼ਨ ਹੈਗਾ ਲਾਅ ਦੇ ਵਿੱਚ ਕਿ ਤੁਸੀਂ ਵਿਦਆਊਟ ਐਵੀਡੈਂਸ ਤੁਸੀਂ ਕਿਸੇ ਬੰਦੇ ਨੂੰ ਗੋਲੀ ਮਾਰ ਰਹੇ ਹੋ? ਕਿਸੇ ਕੋਰਟ ਵੱਲੋਂ, ਕਿਸੇ ਸਰਕਾਰ ਵੱਲੋਂ ਡਿਕਲੇਅਰ ਕੀਤਾ ਗਿਆ ਕਿ ਇਹ ਤਿੰਨ ਬੰਦੇ ਜਿਉਂਦੇ ਜਾਂ ਫੜੇ ਜਾਣ ਜਾਂ ਮਾਰ ਦਿੱਤੇ ਜਾਣ? ਤੁਸੀਂ ਕਾਨੂੰਨ ਵੀ ਆਪ ਬਣ ਗਿਆ, ਫੈਸਲਾ ਵੀ ਤੁਸੀਂ ਆਪ ਹੀ ਕਰਤਾ। ਕਾਰਨ ਕੀ ਹੈ ਕਿ ਉਹਨਾਂ ਦੇ ਮਗਰ ਇੱਕ ਪੰਜਾਬ ਤੇ ਉਹਨਾਂ ਦੇ ਮਗਰ ਸਿੰਘ ਲੱਗਦਾ ਸੀ। ਹਿੰਦੁਸਤਾਨ ਦੀ ਹਕੂਮਤ ਤੋਂ ਉਹਨਾਂ ਤੇ ਗੋਲੀ ਨਹੀਂ ਚੱਲੀ ਜਿਨ੍ਹਾਂ ਨੇ ਗੁਰਦੁਆਰੇ ਨੂੰ ਅੱਗਾਂ ਲਾਈਆਂ ਤੇ ਟਾਇਰ ਪਾਏ ਸੀ ਗਲ ਦੇ ਅੰਦਰ। ਕਿਤੇ ਪੰਜਾਬ ਜਾਂ ਇੰਡੀਆ ਦੇ ਅੰਦਰ ਇੰਨੀ ਤਰਾਸਦੀ ਨਾਲ ਬੰਦੇ ਮਾਰੇ ਗਏ, ਕਿਸੇ ਦਾ ਐਨਕਾਊਂਟਰ ਹੋਇਆ ਇੰਡੀਆ ਦੇ ਅੰਦਰ? ਦੇਖੋ ਨਾ, ਥਾਣੇ ਤੇ ਬੰਬ ਗੋਲਾ ਚੱਲਦਾ ਹੈ, ਥਾਣੇ ਤੇ ਬਲਾਸਟ ਹੋ ਰਿਹਾ ਹੈ, ਕੋਈ ਉੱਥੇ ਇਹੋ ਜਿਹੀ ਇੰਜਰੀ ਨਹੀਂ ਆਈ ਕਿਸੇ ਨੂੰ, ਕਿਸੇ ਦੀ ਡੈਥ ਨਹੀਂ। ਪਰ ਜਿੱਥੇ ਹਜ਼ਾਰਾਂ ਬੰਦੇ ਮਾਰ ਦਿੱਤੇ ਗਏ, ਉੱਥੇ ਐਨਕਾਊਂਟਰ ਕੋਈ ਨਹੀਂ। ਥਾਣਿਆਂ ਨੂੰ ਵੀ ਅੱਗਾਂ ਲੱਗੀਆਂ, ਗੁਰਦੁਆਰੇ ਨੂੰ ਅੱਗਾਂ ਲੱਗੀਆਂ, ਬੰਦੇ ਅੱਜ ਤੱਕ ਵੀ ਜਿਉਂਦੇ ਨੇ, ਇੱਕ ਬੰਦੇ ਨੂੰ ਪੁਲਿਸ ਨੇ ਐਨਕਾਊਂਟਰ ਕੀਤਾ ਹੋਵੇ? ਪਹਿਲੀ ਗੱਲ ਤਾਂ ਯੂਪੀ ਜਾਣਾ, ਫਿਰ ਉਦੋਂ ਅੱਗੇ ਐਵੀਡੈਂਸ ਖਤਮ, ਉਹ ਕਿੱਥੇ ਕਿੱਥੇ ਰਹੇ, ਕਿਹਦੇ ਕੋਲ ਗਏ, ਕੀ ਉਹ ਬੰਦੇ ਦਾ ਵਾਕਿਆ ਹੀ ਇੱਥੇ ਇਹਨਾਂ ਦੇ ਵਿੱਚ ਹੱਥ ਹੈਗੇ ਸੀ? ਉਹ ਕੋਈ ਸਵਾਲ ਵੀ ਨਹੀਂ ਆਇਆ, ਕੋਈ ਆਨਸਰ ਹੀ ਨਹੀਂ ਉਸ ਚੀਜ਼ ਦਾ। ਫਿਰ ਉੱਥੇ ਜਾ ਕੇ ਲੁਕਣਗੇ ਯੂਪੀ ਦੇ ਅੰਦਰ, ਜਿੱਥੇ ਇੰਨੇ ਜ਼ਿਆਦਾ ਐਨਕਾਊਂਟਰ ਹੋ ਚੁੱਕੇ ਨੇ, ਉੱਥੋਂ ਦੀ ਸਟੇਟ ਨੇ ਐਨਕਾਊਂਟਰ ਬਹੁਤ ਕਰਾਏ ਨੇ, ਉੱਥੇ ਜਾਣਗੇ ਤੇ ਸਾਨੂੰ ਮਾਰ ਦਿਓ। ਕਾਰਨ ਕੀ ਹੈ? ਉਹ ਬੰਦਿਆਂ ਦਾ ਉੱਥੇ ਜਾਣਾ ਹੀ ਡਾਊਟ ਕ੍ਰੀਏਟ ਕਰਦਾ ਹੈ ਕਿ ਉਸ ਸਟੇਟ ਦੇ ਅੰਦਰ ਜਿੰਨੇ ਵੀ ਮੈਕਸਿਮਮ ਐਨਕਾਊਂਟਰ ਹੋਏ ਨੇ, ਉਹ ਸਟੇਟ 'ਚ ਹੀ ਹੋਏ ਨੇ 4-5 ਸਾਲ 'ਚ। ਇੱਕ ਕੌਮ ਦੇ ਹੀ ਫੇਕ ਐਨਕਾਊਂਟਰ ਕਿਉਂ ਹੁੰਦੇ? ਜਾਂ ਮੁਸਲਮਾਨ ਜਿਨ੍ਹਾਂ ਦੀ 100 ਕਰੋੜ ਦੀ ਆਬਾਦੀ ਹੈ, ਜਿਹੜੇ ਗੁਨਾਹ ਰੱਜ ਕੇ ਕਰਦੇ ਨੇ ਇੰਡੀਆ ਦੇ ਅੰਦਰ, ਉਹਨਾਂ ਦੇ ਐਨਕਾਊਂਟਰ ਕਿਉਂ ਨਹੀਂ? ਕਿਉਂ ਵਨ ਸਾਈਡਡ ਲਾ ਚੱਲ? ਲਾ ਤਾਂ ਇਕੁਅਲ ਚਾਹੀਦਾ, ਬਰਾਬਰ ਚਾਹੀਦਾ, ਪਰ ਲਾ ਬਰਾਬਰ ਨਹੀਂ ਇੰਡੀਆ ਦੇ ਅੰਦਰ ਇਸ ਵਕਤ। ਪਰ ਸਾਡੇ ਲੀਡਰਾਂ ਨੇ ਸ਼ਰਮ ਲਾਹ ਦਿੱਤੀ, ਬਸ ਕੁਛ ਵੀ ਨਹੀਂ, ਮੈਨੂੰ ਐਮਐਲਏ ਬਣਨਾ ਹੈ, ਮੈਂ ਉਹਨੂੰ ਅੱਤਵਾਦੀ ਕਹਿਣਾ ਹੈ। ਯਾਰ, ਜਿਨ੍ਹਾਂ ਦੇ ਘਰਾਂ ਦੇ ਮੁੰਡੇ ਗਰੀਬ ਮਰ ਗਏ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਰਹਿ ਗਿਆ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਉਹਨਾਂ ਨੂੰ ਚੁੱਕ ਕੇ ਆਪਾਂ ਤਿੰਨ ਮੁੰਡੇ ਪੰਜਾਬ 'ਚ ਦੇਤੇ ਉੱਥੇ। ਰੱਸੇ ਸਾਡੇ ਗਲ 'ਚ ਪੈਂਦੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ, ਅਸੀਂ ਹਿੰਦੁਸਤਾਨ ਦੀ ਰੱਖਿਆ ਕਰਦੇ ਹਾਂ, ਪਰ ਨਫ਼ਰਤ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਦੇ ਰਹਿ ਚੁੱਕੇ ਨਾਲ ਵੀ ਪੱਗ ਦੇ ਨਾਲ ਹਿੰਦੁਸਤਾਨ 'ਚ ਨਫ਼ਰਤ, ਉਹਦਾ ਮਜ਼ਾਕ ਬਣਾਇਆ ਜਾਂਦਾ ਇੰਡੀਆ ਦੇ ਅੰਦਰ। ਇੱਥੋਂ ਇੱਕ ਸਾਬਤ ਹੁੰਦਾ ਹੈ ਕਿ ਤੁਹਾਡੇ ਕੋਲ ਥੋੜ੍ਹਾ ਜਿਹਾ ਸਮਾਂ ਮਿਲਿਆ ਸੀ ਨਾ, ਆਪਦੀ ਕੌਮ ਲਈ ਬੋਲ ਦੇਣੇ ਸੀ ਚਾਰ। ਤੁਹਾਡੇ ਕੋਲ ਪ੍ਰਾਈਮ ਮਿਨਿਸਟਰ ਦੁਬਾਰਾ ਨਹੀਂ ਸੀ ਬਣਨਾ, ਆਪਦੀ ਕੌਮ ਲਈ ਕਰਨਾ ਸੀ ਕੁਛ ਨਾ ਕੁਛ। ਅੱਜ ਤੁਹਾਡੀ ਕੌਮ ਦੇ ਅੱਜ ਬੰਦਿਆਂ ਨੂੰ ਕੋਹ ਕੋਹ ਕੇ ਮਾਰੀ ਜਾਂਦੇ ਨੇ, ਕੋਈ ਸੁਣਦਾ ਹੀ ਨਹੀਂ ਸਾਡਾ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਦੇ ਨਾਲ ਸੰਬੰਧਿਤ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਪੰਜਾਬ ਪੁਲਿਸ ਤੇ ਯੂਪੀ ਪੁਲਿਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਵਿੱਚ ਕੀਤਾ ਜਾਂਦਾ ਯੂਪੀ ਦੇ ਪੀਲੀਭੀਤ ਦੇ ਵਿੱਚ। ਐਨਕਾਊਂਟਰ ਤੋਂ ਬਾਅਦ ਵੱਡੇ ਸਵਾਲ ਜਿਹੜੇ ਆ ਉਹ ਉੱਠਣ ਲੱਗਦੇ ਨੇ ਇਸ ਐਨਕਾਊਂਟਰ ਦੇ ਉੱਪਰ। ਬਹੁਤੇ ਇਸ ਨੂੰ ਫੇਕ ਦੱਸਦੇ ਨੇ। ਨਾਲ ਹੀ ਨਾਲ ਜੇਕਰ ਪਰਿਵਾਰਾਂ ਦੀ ਗੱਲ ਕਰੀਏ ਤਾਂ ਪਰਿਵਾਰ ਇਸ ਚੀਜ਼ ਨੂੰ ਨਕਾਰਦੇ ਨਜ਼ਰ ਆਏ। ਤਿੰਨੋਂ ਨੌਜਵਾਨਾਂ ਦੇ ਪਰਿਵਾਰ ਕਿ ਸਾਡੇ ਬੱਚਿਆਂ ਦਾ ਸੰਬੰਧ ਕਿਸੇ ਵੀ ਜਿਹੜੀ ਹੈਗੀ ਉਹ ਅੱਤਵਾਦੀ ਸੰਗਠਨ ਦੇ ਨਾਲ ਨਹੀਂ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਅੱਤਵਾਦੀ ਸੰਗਠਨ ਦੇ ਨਾਲ ਜੋੜ ਕੇ ਇਸ ਨੂੰ ਦਰਸਾਇਆ ਗਿਆ, ਇਸ ਨੂੰ ਦੱਸਿਆ ਗਿਆ। ਇੱਕ ਪਰਿਵਾਰ ਨੇ ਤਾਂ ਲਾਸ਼ ਨੂੰ ਦੇਖ ਕੇ ਇੱਥੋਂ ਤੱਕ ਕਿਹਾ ਕਿ ਜੇਕਰ ਐਨਕਾਊਂਟਰ ਹੋਇਆ ਤਾਂ ਕਿਸੇ ਤਰ੍ਹਾਂ ਦੀ ਗੋਲੀ ਦਾ ਨਿਸ਼ਾਨ ਜਿਹੜਾ ਹੈਗਾ ਸਾਡੇ ਬੱਚੇ ਦੀ ਬਾਡੀ ਦੇ ਉੱਪਰ ਕਿਉਂ ਨਹੀਂ ਆ। ਤਮਾਮ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਐਨਕਾਊਂਟਰ ਹੁੰਦਾ ਆ, ਗੁਰਦਾਸਪੁਰ ਦੇ ਨਾਲ ਸੰਬੰਧਿਤ ਤਿੰਨ ਨੌਜਵਾਨ ਹੁੰਦੇ ਨੇ। ਪੁਲਿਸ ਦੇ ਵੱਲੋਂ ਕਿਹਾ ਜਾਂਦਾ ਕਿ ਬਖਸ਼ੀ ਵਾਲਾ ਪੁਲਿਸ ਚੌਂਕੀ ਤੇ ਜੋ ਹਮਲਾ ਹੁੰਦਾ ਆ ਉਸ ਦੇ ਵਿੱਚ ਇਨਵੋਲਵ ਸੀ ਤੇ ਉਹਨਾਂ ਦੇ ਵੱਲੋਂ ਇੱਕ ਅੱਤਵਾਦੀ ਸੰਗਠਨ ਦੇ ਨਾਲ ਜੋੜ ਕੇ ਇਸ ਚੀਜ਼ ਨੂੰ ਦੇਖਿਆ ਜਾਂਦਾ ਆ। ਪਰ ਵੱਡੇ ਸਵਾਲ ਇਸ ਐਨਕਾਊਂਟਰ ਦੇ ਉੱਪਰ ਜਿਹੜੇ ਆ ਖੜੇ ਕਰ ਦਿੱਤੇ ਜਾਂਦੇ ਨੇ ਬਹੁਤ ਲੋਕਾਂ ਦੇ ਵੱਲੋਂ, ਖਾਸ ਕਰ ਪਰਿਵਾਰਾਂ ਦੇ ਵੱਲੋਂ ਵੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਹਿੰਦੁਸਤਾਨ ਦੀ ਹਕੂਮਤ ਦੀ ਸੋਚ, ਸਰਦਾਰ ਮਨਮੋਹਨ ਸਿੰਘ ਦੀ ਪੱਗ ਤੋਂ ਲੈ ਕੇ ਤੇ ਤਿੰਨ ਮੁੰਡਿਆਂ ਤੱਕ ਆਪਾਂ ਸਫ਼ਰ ਕਰੀਏ ਤਾਂ ਹਿੰਦੁਸਤਾਨ ਦੀ ਹਕੂਮਤ ਹੈ ਜਿਹੜੀ ਉਹ ਨਾ ਪਿੱਛੇ ਸਿੰਘ ਨੂੰ ਪਸੰਦ ਕਰਦੀ ਹੈ ਤੇ ਨਾ ਉਹ ਪੱਗ ਨੂੰ ਪਸੰਦ ਕਰਦੀ ਹੈ। ਜਿਸ ਦੇਸ਼ ਦੇ ਅੰਦਰ 10 ਸਾਲ ਦਾ ਪ੍ਰਾਈਮ ਮਿਨਿਸਟਰ, ਇੱਕ 10 ਸਾਲ ਪ੍ਰਾਈਮ ਮਿਨਿਸਟਰ ਰਿਹਾ ਹੋਵੇ, ਅੱਜ ਉਹ ਥਾਂ ਥਾਂ ਤੇ ਲਿਖਿਆ ਆ ਰਿਹਾ ਕਿ ਉਹਨੂੰ ਜਗ੍ਹਾ ਨਹੀਂ ਮਿਲੀ, ਤੇ ਉੱਥੋਂ ਇਹਨਾਂ ਤਿੰਨ ਗਰੀਬ ਬੰਦਿਆਂ ਨੂੰ ਕੌਣ ਪੁੱਛੇਗਾ? ਉਹਨਾਂ ਨੂੰ ਕਿੰਨੀ ਨਫ਼ਰਤ ਹੈ ਸਾਡੇ ਪੰਜਾਬ ਨਾਲ, ਸਾਡੇ ਲੋਕਾਂ ਨਾਲ ਕਿੰਨੀ ਨਫ਼ਰਤ ਹੈ। ਸ਼ੁਭਕਰਨ ਮਰਨ ਨੂੰ ਅੱਜ ਸਾਲ ਦੇ ਕਰੀਬ ਹੋ ਚੱਲਿਆ ਹੈ, ਅੱਜ ਤੀਕਰ ਉਸ ਗੋਲੀ ਦਾ ਕਾਤਲ ਨਹੀਂ ਮਿਲਿਆ। ਜਵਾਬ ਹੀ ਨਹੀਂ ਉਹਨਾਂ ਚੀਜ਼ਾਂ ਦਾ। ਹਰਿਆਣੇ ਦੇ ਵਿੱਚ ਥਾਣੇ ਦੇ ਉੱਤੇ ਹਮਲਾ ਹੁੰਦਾ ਹੈ, ਕਿਸੇ ਆਦਮੀ ਦਾ ਐਨਕਾਊਂਟਰ ਨਹੀਂ ਹੁੰਦਾ। ਇਹ ਇੱਕ ਇੱਥੇ ਥਾਣੇ ਤੇ ਹਮਲਾ ਦਿਖਾ ਰਹੇ ਨੇ, ਇਹਨਾਂ ਨੂੰ ਕਿਤੇ ਪ੍ਰੋਵੀਜ਼ਨ ਹੈਗਾ ਲਾਅ ਦੇ ਵਿੱਚ ਕਿ ਤੁਸੀਂ ਵਿਦਆਊਟ ਐਵੀਡੈਂਸ ਤੁਸੀਂ ਕਿਸੇ ਬੰਦੇ ਨੂੰ ਗੋਲੀ ਮਾਰ ਰਹੇ ਹੋ? ਕਿਸੇ ਕੋਰਟ ਵੱਲੋਂ, ਕਿਸੇ ਸਰਕਾਰ ਵੱਲੋਂ ਡਿਕਲੇਅਰ ਕੀਤਾ ਗਿਆ ਕਿ ਇਹ ਤਿੰਨ ਬੰਦੇ ਜਿਉਂਦੇ ਜਾਂ ਫੜੇ ਜਾਣ ਜਾਂ ਮਾਰ ਦਿੱਤੇ ਜਾਣ? ਕੋਈ ਅਜਿਹਾ ਪ੍ਰੋਵੀਜ਼ਨ ਹੈਗਾ ਲਾਅ ਦੇ ਅੰਦਰ? ਤੁਸੀਂ ਕਾਨੂੰਨ ਵੀ ਆਪ ਬਣ ਗਿਆ, ਫੈਸਲਾ ਵੀ ਤੁਸੀਂ ਆਪ ਹੀ ਕਰਤਾ। ਕਾਰਨ ਕੀ ਹੈ ਕਿ ਉਹਨਾਂ ਦੇ ਮਗਰ ਇੱਕ ਪੰਜਾਬ ਤੇ ਉਹਨਾਂ ਦੇ ਮਗਰ ਸਿੰਘ ਲੱਗਦਾ ਸੀ। ਹੁਣ ਇੱਕ ਪਰਿਵਾਰ ਦਾ ਮੈਂਬਰ ਕਹਿ ਰਿਹਾ ਹੈ ਕਿ ਸਾਡੇ ਮੁੰਡੇ ਦੇ ਉੱਪਰ ਗੋਲੀ ਦਾ ਨਿਸ਼ਾਨ ਹੀ ਹੈ ਨਹੀਂ। ਇਸ ਦਾ ਮਤਲਬ ਕੀ ਹੋਇਆ ਕਿ ਬੰਦੇ ਪਹਿਲਾਂ ਫੜੇ ਜਾ ਚੁੱਕੇ ਨੇ, ਉਹਨਾਂ ਦੇ ਉਹੀ ਕੱਪੜੇ ਪਾਏ ਨੇ ਜਿਹੜੀ ਫੋਟੋ ਵਾਲੇ ਨੇ, ਉਹੀ ਉਹਨਾਂ ਦੀ ਡੈੱਡ ਬੋਡੀ ਤੇ ਕੱਪੜੇ ਨੇ।
ਹੁਣ ਇੱਕ MLA ਜਿਹੜਾ ਪੰਜਾਬ ਦਾ ਹੈ, ਉਹ ਵੀ ਇਸ ਤੇ ਲਫ਼ਜ਼ ਬੋਲ ਰਿਹਾ, ਤੇ ਪੰਜਾਬ ਸਰਕਾਰ ਹੈ ਜਿਹੜੀ ਸੁੱਤੀ ਹੋਈ ਹੈ। ਯਾਰ, ਇੰਨੀ ਗੱਦੀ ਤੁਹਾਨੂੰ ਪਿਆਰੀ ਹੋ ਗਈ ਕਿ ਤੁਹਾਡੇ ਪੰਜਾਬ ਦੇ ਮੁੰਡਿਆਂ ਨੂੰ ਚੁੱਕ ਚੁੱਕ ਕੇ ਬਾਹਰਲੀਆਂ ਸਟੇਟ ਗੋਲੀਆਂ ਮਾਰ ਰਹੀਆਂ ਨੇ। ਯਾਰ, ਕਦੋਂ ਬੋਲੋਗੇ? ਕਦੋਂ ਗੱਲ ਕਰੋਗੇ ਪੰਜਾਬ ਦੀ? ਕਿ ਕੱਲੀਆਂ ਵੋਟਾਂ ਤੀਕਰ ਹੀ ਸਬੰਧ ਆ ਤੁਹਾਡਾ? ਕਿੰਨੀਆਂ ਕੁ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ ਬੋਲੀਆਂ ਨੇ? ਫਿਰ ਇੱਕ ਲਫ਼ਜ਼ ਕਹਿੰਦੇ ਨੇ ਕਿ ਜੀ ਉਹ ਅੱਤਵਾਦੀ ਨਹੀਂ ਸੀ। ਯਾਰ, ਪਹਿਲੀ ਗੱਲ ਤਾਂ ਅੱਤਵਾਦੀ ਦੀ ਡੈਫੀਨੇਸ਼ਨ ਦੱਸੋ, ਅੱਤਵਾਦੀ ਦੀ ਡੈਫੀਨੇਸ਼ਨ ਕੀ ਹੈ? ਹਿੰਦੁਸਤਾਨ ਦੀ ਹਕੂਮਤ ਤੋਂ ਉਹਨਾਂ ਤੇ ਗੋਲੀ ਨਹੀਂ ਚੱਲੀ ਜਿਨ੍ਹਾਂ ਨੇ ਗੁਰਦੁਆਰਿਆਂ ਨੂੰ ਅੱਗਾਂ ਲਾਈਆਂ ਤੇ ਟਾਇਰ ਪਾਏ ਸੀ ਗਲ ਦੇ ਅੰਦਰ। ਕਿਤੇ ਪੰਜਾਬ ਜਾਂ ਇੰਡੀਆ ਦੇ ਅੰਦਰ ਇੰਨੀ ਤਰਾਸਦੀ ਨਾਲ ਬੰਦੇ ਮਾਰੇ ਗਏ, ਕਿਸੇ ਦਾ ਐਨਕਾਊਂਟਰ ਹੋਇਆ ਇੰਡੀਆ ਦੇ ਅੰਦਰ? ਦੇਖੋ ਨਾ, ਥਾਣੇ ਤੇ ਬੰਬ ਗੋਲਾ ਚੱਲਦਾ ਹੈ, ਥਾਣੇ ਤੇ ਬਲਾਸਟ ਹੋ ਰਿਹਾ ਹੈ, ਕੋਈ ਉੱਥੇ ਇਹੋ ਜਿਹੀ ਇੰਜਰੀ ਨਹੀਂ ਆਈ ਕਿਸੇ ਨੂੰ, ਕਿਸੇ ਦੀ ਡੈਥ ਨਹੀਂ। ਪਰ ਜਿੱਥੇ ਹਜ਼ਾਰਾਂ ਬੰਦੇ ਮਾਰ ਦਿੱਤੇ ਗਏ, ਉੱਥੇ ਐਨਕਾਊਂਟਰ ਕੋਈ ਨਹੀਂ। ਥਾਣਿਆਂ ਨੂੰ ਵੀ ਅੱਗਾਂ ਲੱਗੀਆਂ, ਗੁਰਦੁਆਰੇ ਨੂੰ ਅੱਗਾਂ ਲੱਗੀਆਂ, ਬੰਦੇ ਅੱਜ ਤੱਕ ਵੀ ਜਿਉਂਦੇ ਨੇ। ਇੱਕ ਬੰਦੇ ਨੂੰ ਪੁਲਿਸ ਨੇ ਐਨਕਾਊਂਟਰ ਕੀਤਾ ਹੋਵੇ ਨਾ? ਉੱਥੇ ਪ੍ਰੋਵੀਜ਼ਨ ਸੀ, ਉੱਥੇ ਕਹਿਣਾ ਨਹੀਂ, ਇਹਨਾਂ ਨੂੰ ਐਜ਼ ਪਰ ਲਾ ਇਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ, ਉਹ ਐਜ਼ ਪਰ ਲਾ ਵੀ ਨਹੀਂ ਹੋਈ। ਹਿੰਦੁਸਤਾਨ ਦਾ ਇੱਕ ਜਸਟਿਸ ਸੀ ਜਿਹੜਾ ਉਸ ਤੇ ਮਜ਼ਾਕ ਕਰ ਰਿਹਾ ਸੀ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਤੁਸੀਂ ਲਾਈਕ ਨਹੀਂ ਕਰਦੇ, ਪਰ ਸਾਡੇ ਲੀਡਰਾਂ ਨੇ ਬੋਲਣਾ ਨਹੀਂ। ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, 1966 ਤੋਂ ਪਹਿਲਾਂ ਵੀ ਇੱਕ ਲਫ਼ਜ਼ ਕਹੇ ਗਏ ਸੀ ਹਿੰਦੁਸਤਾਨ ਦੇ ਅੰਦਰ ਕਿ ਜੇ ਪੰਜਾਬੀ ਸੂਬਾ ਸਿੱਖਾਂ ਨੂੰ ਦਿੱਤਾ ਗਿਆ ਤਾਂ ਇਹ ਪਾਕਿਸਤਾਨ ਨਾਲ ਰਲ ਜਾਣਗੇ। ਸਾਡੇ ਪ੍ਰਤੀ ਸੋਚ ਅੱਜ ਤੋਂ 70-75 ਸਾਲ ਪਹਿਲਾਂ ਹੀ ਹਿੰਦੁਸਤਾਨ ਦੀ ਹਕੂਮਤ ਨੇ ਰੱਖੀ ਹੋਈ ਹੈ। ਉਹਨਾਂ ਦੀ ਸੋਚ ਸਾਡੇ ਪ੍ਰਤੀ ਸਹੀ ਨਹੀਂ। 1965 ਦੀ ਲੜਾਈ ਹੁੰਦੀ ਹੈ, ਪੰਜਾਬ ਸਾਰਾ ਬਾਰਡਰ ਤੇ ਜਾ ਕੇ ਲੜਦਾ ਹੈ, ਪਰ ਉਹ ਸਾਡੇ ਤੇ ਫੇਰ ਵੀ ਸ਼ੱਕ ਕਰਦੇ ਨੇ। ਰੱਸੇ ਸਾਡੇ ਗਲ 'ਚ ਪੈਂਦੇ ਨੇ, ਗੋਲੀਆਂ ਸਾਨੂੰ ਵੱਜਦੀਆਂ ਨੇ, ਅਸੀਂ ਹਿੰਦੁਸਤਾਨ ਦੀ ਰੱਖਿਆ ਕਰਦੇ ਹਾਂ, ਪਰ ਨਫ਼ਰਤ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਦੇ ਰਹਿ ਚੁੱਕੇ ਨਾਲ ਵੀ ਪੱਗ ਦੇ ਨਾਲ ਹਿੰਦੁਸਤਾਨ 'ਚ ਨਫ਼ਰਤ ਹੈ। ਉਹਦਾ ਮਜ਼ਾਕ ਬਣਾਇਆ ਜਾਂਦਾ ਇੰਡੀਆ ਦੇ ਅੰਦਰ। ਇੱਥੋਂ ਇੱਕ ਸਾਬਤ ਹੁੰਦਾ ਹੈ ਕਿ ਤੁਹਾਡੇ ਕੋਲ ਥੋੜ੍ਹਾ ਜਿਹਾ ਸਮਾਂ ਮਿਲਿਆ ਸੀ ਨਾ, ਆਪਦੀ ਕੌਮ ਲਈ ਬੋਲ ਦੇਣੇ ਸੀ ਚਾਰ ਲਫ਼ਜ਼। ਤੁਹਾਡੇ ਕੋਲ ਪ੍ਰਾਈਮ ਮਿਨਿਸਟਰ ਦੁਬਾਰਾ ਨਹੀਂ ਸੀ ਬਣਨਾ, ਆਪਦੀ ਕੌਮ ਲਈ ਕਰਨਾ ਸੀ ਕੁਛ ਨਾ ਕੁਛ। ਤਾਂ ਅੱਜ ਤੁਹਾਡੀ ਕੌਮ ਦੇ ਅੱਜ ਬੰਦਿਆਂ ਨੂੰ ਕੋਹ ਕੋਹ ਕੇ ਮਾਰੀ ਜਾਂਦੇ ਨੇ, ਕੋਈ ਸੁਣਦਾ ਹੀ ਨਹੀਂ ਸਾਡੀ। ਫੇਕ ਐਨਕਾਊਂਟਰ ਕਰਤਾ। ਉਹਨਾਂ ਦੇ ਖਿਲਾਫ ਕੀ ਸੀ ਐਲੀਗੇਸ਼ਨ? ਇੱਕ ਮੁੰਡੇ ਦੇ ਖਿਲਾਫ ਕਹਿੰਦੇ ਨੇ ਕੋਈ ਛੋਟਾ ਜਿਹਾ ਪਰਚਾ ਦਰਜ ਸੀ।
ਇੱਕ ਪਰਚੇ ਦਰਜ ਹੋਣ ਦੇ ਉੱਪਰ ਆਪਾਂ ਫੇਕ ਐਨਕਾਊਂਟਰ ਕਰਤਾ। ਪੰਜਾਬ 'ਚੋਂ ਮੁੰਡੇ ਗਏ ਉੱਥੇ ਕਿਵੇਂ? ਲੈ ਕੇ ਕੌਣ ਗਿਆ ਉਹਨਾਂ ਨੂੰ ਪੰਜਾਬ 'ਚੋਂ? ਹੋਰ ਪੰਜਾਬ 'ਚ ਅਫਸਰ ਬਾਹਰ ਦੇ ਲਾਓ, ਉਹ ਹਮੇਸ਼ਾ ਹੀ ਆਪਦੀ ਸਟੇਟ ਨਾਲ ਜੁੜੇ। ਤੁਸੀਂ ਇੱਕ ਲਫ਼ਜ਼ ਨਹੀਂ ਬੋਲਿਆ। ਇਹੀ ਹਾਲਾਤ ਸੁਮੇਧ ਸਿੰਘ ਸੈਣੀ ਦੇ ਸੀ, ਡੀਜੀਪੀ ਪੰਜਾਬ ਧੱਕੇ ਨਾਲ ਲਾਇਆ। ਇਹੀ ਹਾਲਾਤ ਹੁਣ ਨੇ, ਕਿਉਂਕਿ ਉਹ ਸਿੱਧੇ ਸੈਂਟਰ ਨਾਲ ਲਿੰਕ ਹੈ। ਪਰ ਪੰਜਾਬ ਦੇ ਜਿਹੜੀ ਵੀ ਸਰਕਾਰ ਹੈ, ਜਿੰਨੇ ਵੀ ਮੁੱਖ ਮੰਤਰੀ ਹੋਏ ਨੇ, ਚਾਹੇ ਮੌਜੂਦਾ ਹੋਇਆ ਹੈ, ਪਰ ਇੱਕ ਲਫ਼ਜ਼ ਵੀ ਉਹਨਾਂ ਤਿੰਨ ਮੁੰਡਿਆਂ ਤੇ ਨਹੀਂ ਬੋਲਿਆ। ਕਾਰਨ ਕੀ ਆ? ਕਿਉਂ ਨਹੀਂ ਬੋਲਦੇ? ਐਦੂ ਉੱਤੇ ਸ਼ਰਮ ਵਾਲੀ ਗੱਲ ਹੋਊਗੀ ਯਾਰ ਕਿ ਤਿੰਨ ਮੁੰਡੇ ਗਰੀਬ ਪਰਿਵਾਰ ਦੇ ਮੁੰਡੇ ਸੀ, ਉਹਨਾਂ ਦੇ ਮਗਰ ਬੋਲਣ ਵਾਲਾ ਹੀ ਕੋਈ ਨਹੀਂ ਸੀ। ਪਹਿਲੀ ਗੱਲ ਤਾਂ ਉਹਨਾਂ ਦਾ, ਕਿਉਂਕਿ ਉਹਨਾਂ ਨੇ ਡਿਕਲੇਅਰ ਕਰਨਾ ਹੁੰਦਾ ਹੈ, ਵਰਲਡ 'ਚ ਦਿਖਾਉਣਾ ਇਹਨਾਂ ਨੇ ਕਿ ਇਹ ਖਾਲਿਸਤਾਨੀ ਨੇ। ਉੱਥੇ ਸ਼ਰੇਆਮ ਮਸਜਿਦਾਂ ਢਾਈਆਂ ਜਾ ਰਹੀਆਂ ਨੇ ਇੰਡੀਆ ਦੇ ਅੰਦਰ, ਉੱਥੇ ਗੋਲੀ ਨਹੀਂ ਚੱਲਦੀ, ਪਰ ਇੱਥੇ ਗੋਲੀ ਚੱਲਦੀ ਹੈ। ਪੰਜਾਬ ਦੇ ਅੰਦਰ ਖੂਨ ਤੋਂ ਸਿਵਾਏ ਕੁਝ ਵੀ ਨਹੀਂ ਰਹਿ ਚੁੱਕਿਆ ਇਸ ਵਕਤ। ਕੋਈ ਵੀ ਲੀਡਰ ਸਾਡਾ ਆਪਦੇ ਹੱਕ 'ਚ ਬੋਲਦਾ ਨਹੀਂ। ਯਾਰ, ਉਹਨਾਂ ਬੰਦਿਆਂ ਤੇ ਕੋਈ ਕ੍ਰਿਮੀਨਲ ਪਰਚਾ ਨਹੀਂ ਐਡਾ ਵੱਡਾ ਕੋਈ, ਇਹੋ ਜਿਹੇ ਬੰਦੇ ਨਹੀਂ, ਗਰੀਬ ਘਰ ਦੇ ਬੱਚੇ ਨੇ, ਉਹਨਾਂ ਨੂੰ ਚੁੱਕ ਕੇ ਤੁਸੀਂ ਉਹਨਾਂ ਦਾ ਫੇਕ ਐਨਕਾਊਂਟਰ ਯੂਪੀ 'ਚ ਕਰਤਾ। ਇਹੀ ਯੂਪੀ ਗਵਰਨਮੈਂਟ ਜਿਹਦੇ ਤੇ ਪੁਲਿਸ ਮੁਲਾਜ਼ਮਾਂ ਤੇ ਅੱਗੇ ਪਰਚੇ ਦਰਜ ਹੋਏ ਨੇ, ਇਹਨਾਂ ਨੇ ਫੇਕ ਐਨਕਾਊਂਟਰ ਸਿੱਖਾਂ ਦੇ ਕੀਤੇ ਸੀ 90-92 ਦੇ ਅੰਦਰ। ਇੱਕ ਕੌਮ ਦੇ ਹੀ ਫੇਕ ਐਨਕਾਊਂਟਰ ਕਿਉਂ ਹੁੰਦੇ ਨੇ? ਜਾਂ ਮੁਸਲਮਾਨ ਜਿਨ੍ਹਾਂ ਦੀ 100 ਕਰੋੜ ਦੀ ਆਬਾਦੀ ਹੈ, ਜਿਹੜੇ ਗੁਨਾਹ ਰੱਜ ਕੇ ਕਰਦੇ ਨੇ ਇੰਡੀਆ ਦੇ ਅੰਦਰ, ਉਹਨਾਂ ਦੇ ਐਨਕਾਊਂਟਰ ਕਿਉਂ ਨਹੀਂ ਹੁੰਦੇ? ਕਿਉਂ ਵਨ ਸਾਈਡਡ ਲਾ ਚੱਲ ਰਿਹਾ? ਲਾ ਤਾਂ ਇਕੁਅਲ ਚਾਹੀਦਾ, ਬਰਾਬਰ ਚਾਹੀਦਾ, ਪਰ ਲਾ ਬਰਾਬਰ ਨਹੀਂ ਇੰਡੀਆ ਦੇ ਅੰਦਰ ਇਸ ਵਕਤ। ਪਰ ਸਾਡੇ ਲੀਡਰਾਂ ਨੇ ਸ਼ਰਮ ਲਾਹ ਦਿੱਤੀ ਹੈ। ਬਸ ਕੁਛ ਵੀ ਨਹੀਂ, ਮੈਨੂੰ ਐਮਐਲਏ ਬਣਨਾ ਹੈ, ਮੈਂ ਉਹਨੂੰ ਅੱਤਵਾਦੀ ਕਹਿਣਾ ਹੈ। ਯਾਰ, ਜਿਨ੍ਹਾਂ ਦੇ ਘਰਾਂ ਦੇ ਮੁੰਡੇ ਗਰੀਬ ਮਰ ਗਏ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਰਹਿ ਗਿਆ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਉਹਨਾਂ ਨੂੰ ਚੁੱਕ ਕੇ ਆਪਾਂ ਤਿੰਨ ਮੁੰਡੇ ਪੰਜਾਬ 'ਚ ਦੇਤੇ ਉੱਥੇ। ਜੇ ਘਰੋਂ ਲੈ ਕੇ ਗਏ ਨੇ, with the permission of the government ਹੀ ਗਏ ਹੋਣਗੇ ਨਾ ਉਹ। ਜੇ ਉਹ ਪੰਜਾਬ 'ਚੋਂ ਮੁੰਡੇ ਚੱਕੇ ਨੇ, ਪੰਜਾਬ 'ਚ ਪੁਲਿਸ ਆਈ, ਯੂਪੀ ਦੀ ਪੁਲਿਸ ਆਈ ਹੈ, ਤਾਂ ਵਿਦ the permission of ਹੋਊਗਾ ਥਾਣੇ ਤੋਂ। ਇੱਥੋਂ ਲੈ ਕੇ ਕੌਣ ਗਿਆ ਉਹਨਾਂ ਨੂੰ? ਜੇ ਉਹਨਾਂ ਕੋਲ AK-47 ਸੀ ਤਾਂ ਉਹਨਾਂ ਨੇ ਮੁਕਾਬਲਾ ਕਿਉਂ ਨਹੀਂ ਕੀਤਾ? ਉਹਨਾਂ ਦਾ ਬੰਦਾ ਇੰਜਰਡ ਕੋਈ ਨਹੀਂ ਹੋਇਆ। ਅੱਜ ਤੱਕ ਜਿੱਥੇ ਵੀ ਖਾੜਕੂਵਾਦ ਦੌਰਾਨ ਮੁਕਾਬਲੇ ਹੋਏ ਨੇ ਤਾਂ ਉੱਥੇ ਬਰਾਬਰ ਹੀ ਜਿਹੜੇ ਸਹੀ ਮੁਕਾਬਲੇ ਹੋਏ ਨੇ, ਉਹ ਬਰਾਬਰ ਬੰਦੇ ਮਰੇ ਨੇ। ਉਹ ਵੀ ਖਾੜਕੂ ਵੀ ਗਏ ਨੇ, ਪੰਜਾਬ ਪੁਲਿਸ ਵੀ ਮਰੀ। ਉਹ ਸੀ ਮੁਕਾਬਲੇ ਜਿੱਥੇ 5 ਉਹਨਾਂ ਦੇ ਮਰ ਗਏ, 7 ਉਹਨਾਂ ਦੇ ਮਰ ਗਏ, ਉਹ ਤਾਂ ਮੁਕਾਬਲਾ ਹੁੰਦਾ। ਸੋ ਪੰਜਾਬ ਚੋਂ ਬਾਹਰ ਲਿਜਾ ਕੇ ਮੁੰਡੇ ਮਾਰਨੇ, ਸਾਡਾ ਤਾਂ ਸਦੀਆਂ ਤੋਂ ਸਾਡੇ ਤਾਂ ਰਿਹਾ ਹੀ ਇਹੀ ਹੈ।
ਫਿਰ ਸਾਨੂੰ ਪਿੱਛੇ ਜਾਣਾ ਪੈਂਦਾ, ਚਾਹੇ ਮੁਗਲ, ਅਫਗਾਨ, ਅੰਗਰੇਜ਼, ਸਾਡੇ ਤਾਂ ਸਿਰਾਂ ਦੇ ਮੁੱਲ ਹੀ ਪਏ ਨੇ। ਸਾਨੂੰ ਤਾਂ ਜਦੋਂ ਮਰਜ਼ੀ ਕਿਸੇ ਨੇ ਮਾਰਤਾ ਆ ਕੇ। ਸਾਡਾ ਇਸ 2 ਸਦੀਆਂ ਦੇ ਵਿੱਚ ਮੈਂ ਕਹੂੰਗਾ ਸਾਡਾ ਵਾਲੀ ਵਾਰਸੀ ਕੋਈ ਨਹੀਂ। ਅੱਜ ਹਿੰਦੁਸਤਾਨ ਦੀ ਹਕੂਮਤ ਨੇ ਆਪਦੀ ਮਰਜ਼ੀ ਨਾਲ 3 ਮੁੰਡੇ ਮਾਰ ਕੇ ਦੱਸਿਆ ਹੈ ਕਿ ਅਸੀਂ ਜਿਉਂਦੇ ਆ, ਅਸੀਂ ਤੁਹਾਡੇ ਪੰਜਾਬ ਦੇ ਨਾਲ ਐਸੇ ਤਰ੍ਹਾਂ ਹੀ ਕਰਾਂਗੇ, ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ। ਤੇ ਤੁਹਾਨੂੰ ਦੱਸ ਤਾਂ ਦਿੱਤਾ ਉਹਨਾਂ ਨੇ, ਹੋਰ ਕੀ ਵੇਖਣਾ?
ਪਰ ਪੁਲਿਸ ਇਹ ਕਹਿੰਦੀ ਹੈ ਕਿ ਜਿਹੜਾ ਬਖਸ਼ੀ ਵਾਲਾ ਪੁਲਿਸ ਚੌਂਕੀ ਤੇ ਹਮਲਾ ਹੋਇਆ, ਗ੍ਰਨੇਡ ਦੇ ਨਾਲ ਹੋਇਆ, ਤਾਂ ਉਸ ਦੇ ਵਿੱਚ ਇਨਵੋਲਵਮੈਂਟ ਉਹਨਾਂ ਦੀ ਪਾਈ ਗਈ। ਜਿਵੇਂ ਤੁਸੀਂ ਸਵਾਲ ਚੁੱਕ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਕੌਣ ਲੈ ਕੇ ਗਿਆ ਉਹਨਾਂ ਨੂੰ, ਪਰ ਪੁਲਿਸ ਕਹਿੰਦੀ ਹੈ ਕਿ ਉਹ ਪਹਿਲਾਂ ਹੀ ਯੂਪੀ ਦੇ ਉਸ ਇਲਾਕੇ ਦੇ ਵਿੱਚ ਲੁਕੇ ਹੋਏ ਸੀ, ਉਸ ਇਲਾਕੇ ਦੇ ਵਿੱਚ ਛੁਪੇ ਹੋਏ ਸੀ। ਇਸ ਗੱਲ ਦੀ ਖਬਰ ਸਾਨੂੰ ਮਿਲੀ ਤਾਂ ਜਿਸ ਤੋਂ ਬਾਅਦ ਅਸੀਂ ਜਾ ਕੇ ਉੱਥੇ ਜਿਹੜਾ ਹੈਗਾ ਇਹ ਐਨਕਾਊਂਟਰ ਕੀਤਾ।
ਦੇਖੋ, ਗੱਲ ਇਸ ਤਰ੍ਹਾਂ ਹੈ, ਪਹਿਲੀ ਗੱਲ ਤਾਂ ਯੂਪੀ ਜਾਣਾ, ਫਿਰ ਉਦੋਂ ਅੱਗੇ ਐਵੀਡੈਂਸ ਖਤਮ ਹੋ, ਕਿੱਥੇ ਕਿੱਥੇ ਰਹੇ, ਕਿਹਦੇ ਕੋਲ ਗਏ, ਕੀ ਉਹ ਬੰਦੇ ਦਾ ਵਾਕਿਆ ਹੀ ਇੱਥੇ ਇਹਨਾਂ ਦੇ ਵਿੱਚ ਹੱਥ ਹੈਗੇ ਸੀ? ਉਹ ਕੋਈ ਸਵਾਲ ਵੀ ਨਹੀਂ ਆਇਆ, ਕੋਈ ਆਨਸਰ ਹੀ ਨਹੀਂ ਉਸ ਚੀਜ਼ ਦਾ। ਫਿਰ ਉੱਥੇ ਜਾ ਕੇ ਲੁਕਣਗੇ ਯੂਪੀ ਦੇ ਅੰਦਰ, ਜਿੱਥੇ ਇੰਨੇ ਜ਼ਿਆਦਾ ਐਨਕਾਊਂਟਰ ਹੋ ਚੁੱਕੇ ਨੇ, ਉੱਥੋਂ ਦੀ ਸਟੇਟ ਨੇ ਐਨਕਾਊਂਟਰ ਬਹੁਤ ਕਰਾਏ ਨੇ, ਉੱਥੇ ਜਾਣਗੇ ਕਿ ਸਾਨੂੰ ਮਾਰ ਦਿਓ। ਕਾਰਨ ਕੀ ਹੈ? ਉਹ ਬੰਦਿਆਂ ਦਾ ਉੱਥੇ ਜਾਣਾ ਹੀ ਡਾਊਟ ਕ੍ਰੀਏਟ ਕਰਦਾ ਹੈ ਕਿ ਉਸ ਸਟੇਟ ਦੇ ਅੰਦਰ ਜਿੰਨੇ ਵੀ ਮੈਕਸਿਮਮ ਇਨਕਾਊਂਟਰ ਹੋਏ ਨੇ, ਉਹ ਸਟੇਟ 'ਚ ਹੀ ਹੋਏ ਨੇ 4-5 ਸਾਲ 'ਚ। ਤਾਂ ਉੱਥੇ ਬੰਦਾ ਜਾ ਕੇ ਮਾਰਨਾ, ਤਾਂ ਹਿੰਦੁਸਤਾਨ ਦੀ ਹਕੂਮਤ ਨੂੰ ਉੱਥੇ ਡਰਨਾ, ਉਹਦਾ ਡਰ ਹੈ, ਆਪਾਂ ਬੋਲਣਾ ਨਹੀਂ, ਬੰਦੇ ਉੱਥੇ ਜਾ ਕੇ ਮਾਰਤੇ, ਤਾਂ ਇਹ ਗੱਲ ਕਿੱਧਰ ਜਾਊ?
ਖਹਿਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਐਮਐਲਏ ਗਿਆਸਪੁਰਾ ਹੋਰਾਂ ਦਾ ਤੁਸੀਂ ਵੀ ਜ਼ਿਕਰ ਕੀਤਾ ਆ, ਐਮਐਲਏ ਗਿਆਸਪੁਰਾ ਹੋਰਾਂ ਦੇ ਵੱਲੋਂ ਬੋਲਿਆ ਜਾਣਾ, ਇੱਕ ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਦੇ ਵੱਲੋਂ ਬੋਲਿਆ ਜਾਣਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਸਪੀਕਰ ਨੂੰ ਇਹ ਕਿਹਾ ਗਿਆ ਕਿ ਜਾਂਚ ਦੀ ਮੰਗ ਉਹਨਾਂ ਦੇ ਵੱਲੋਂ ਕੀਤੀ, ਉਹ ਕਹਿੰਦੇ ਨੇ ਕਿ ਤੁਸੀਂ ਯੂਪੀ ਸਰਕਾਰ ਨੂੰ ਵੀ ਮਿਲੋ ਕਿ ਜਾਂਚ ਜਿਹੜੀ ਹੈਗੀ ਆ ਉਹ ਚੰਗੀ ਤਰ੍ਹਾਂ ਦੇ ਨਾਲ ਹੋਵੇ।
ਦੇਖੋ, ਗੱਲ ਇਸ ਤਰ੍ਹਾਂ, ਇੱਕ ਐਮਐਲਏ ਦਾ ਬੋਲਣਾ ਤਾਂ ਸਮਝ ਲਓ ਸਟੇਟ ਦੇ ਵਿੱਚੋਂ ਇੱਕ ਆਵਾਜ਼ ਉੱਠੀ ਹੈ, ਪਰ ਉਹ ਆਵਾਜ਼ ਉੱਠ ਕੇ ਉਹਦਾ ਰਿਜ਼ਲਟ ਕੀ ਨਿਕਲਿਆ? ਕੁਝ ਵੀ ਨਹੀਂ। ਕਿਤੇ ਇਹ ਤਾਂ ਨਹੀਂ ਹੁੰਦਾ ਕਿ ਆਪਣੇ 'ਚ ਕੋਈ ਬੋਲਦਾ ਹੀ ਨਹੀਂ, ਇੱਕ ਬੋਲ ਹੀ ਪਈ ਹੈ ਯਾਰ, ਆਪਾਂ ਨੂੰ ਤਾਂ ਲੋਕ ਗਾਲਾਂ ਕੱਢੀ ਜਾਂਦੇ ਨੇ, ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਕੀ ਹੋ ਰਿਹਾ। ਆਪਾਂ ਨੂੰ Facebook ਦੀਆਂ ਸਾਰੀਆਂ ਘਟਨਾਵਾਂ ਵਰਲਡ ਦੇ ਵਿੱਚ ਪਤਾ ਹੁੰਦਾ ਹੈ, ਇਹ ਨਹੀਂ ਪਤਾ ਕਿ ਮੇਰੇ 3 ਪੰਜਾਬ ਦੇ ਮੁੰਡੇ ਖੋਹ ਖੋਹ ਕੇ ਮਾਰਤੇ ਨੇ ਉਹਨਾਂ ਨੇ। ਇੱਥੋਂ ਗਏ ਕਿਵੇਂ? ਇੱਕ ਪਰਿਵਾਰ ਤਾਂ ਮੈਨੂੰ ਲੱਗਦਾ ਸ਼ਾਇਦ ਕਹਿ ਰਿਹਾ ਸੀ ਕਿ ਘਰੋਂ ਇਹ ਰਾਤ ਇੱਥੇ ਹੀ ਸੀ ਮੁੰਡਾ। ਇੱਕ ਫੈਮਿਲੀ ਦਾ ਸ਼ਾਇਦ ਮੈਂ ਸੁਣਿਆ ਹੈ Facebook ਤੇ ਉਹ ਕਹਿ ਰਿਹਾ ਸੀ ਡੈਥ ਤੋਂ ਪਹਿਲਾਂ ਇਹ ਇੱਥੇ ਹੀ ਸੀ ਉਹ। It means ਗਿਆ ਮੁੰਡਾ ਇੱਥੋਂ। ਜੇ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਬੰਦੇ ਉਸ ਦੇ ਇਨਵੋਲਵਮੈਂਟ ਉਹਨਾਂ ਦੀ ਹੈਗੀ ਹੈ, ਤਾਂ ਫਿਰ ਉਹ ਬੰਦੇ ਇੱਥੇ ਅਰੈਸਟ ਕਿਉਂ ਨਹੀਂ ਹੋਏ? ਤੇ ਜੇ ਉੱਥੇ ਲੁਕੇ ਹੋਏ ਸੀ ਤਾਂ ਫਿਰ ਉੱਥੇ ਅਰੈਸਟ ਕਿਉਂ ਨਹੀਂ ਪਾਈ ਉਹਨਾਂ ਦੀ? ਉਹਨਾਂ ਤੋਂ ਗੋਲੀ ਕਿਉਂ ਨਹੀਂ ਚੱਲਦੀ ਮੁੰਡਿਆਂ ਤੋਂ? ਫਿਰ ਪੰਜਾਬ ਦੇ ਅੰਦਰ ਇੱਕ ਬਲਾਸਟ ਤੋਂ ਸਿਵਾਏ ਹੋਰ ਕੋਈ ਉਹਨਾਂ ਦਾ ਅਟੈਕ ਨਹੀਂ ਪੰਜਾਬ ਦੇ ਅੰਦਰ।
ਇਹ ਕਹਿੰਦੇ ਨੇ ਵੈਪਨ ਸੀ ਉਹਨਾਂ ਕੋਲ, ਡੇਂਜਰਸ ਵੈਪਨ ਸੀ। ਉਹ ਡੇਂਜਰਸ ਵੈਪਨ ਜਿਹੜੇ ਸੀ, ਜਿਹੜੇ ਫੜੇ ਗਏ ਨੇ, ਉਹ ਚਲਾਏ ਕਿੱਥੇ ਨੇ? ਕਿਸੇ ਬੰਦੇ ਦੀ ਡੈਥ ਨਹੀਂ ਹੁੰਦੀ ਇੱਥੇ। ਐਡੇ ਖੂਨਖਾਰ ਦਿਖਾਉਣ ਦੀ ਲੋੜ ਨਹੀਂ ਸੀ ਜਿੰਨਾ ਇਹਨਾਂ ਨੇ ਦਿਖਾਇਆ ਹੈ। ਇਹਦੇ ਮਗਰ ਮੈਸੇਜ ਹਿੰਦੁਸਤਾਨ ਦੀ ਹਕੂਮਤ ਦਾ ਪੰਜਾਬ ਨੂੰ ਹੋਰ ਹੈ, ਪੰਜਾਬ ਦੇ ਸਿੱਖਾਂ ਨੂੰ ਹੈ, ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿੱਤਾ। ਆਹ ਗੱਲ ਹੈ।
ਖਹਿਰਾ ਸਾਹਿਬ, ਜੇਕਰ ਅੱਜ ਦੀ ਗੱਲ ਕਰਾਂ ਤਾਂ ਬਾਬਾ ਬਖਸ਼ੀਸ਼ ਹੋਰਾਂ ਦੇ ਉੱਪਰ ਵੀ ਜਿਹੜਾ ਹੈਗਾ ਹਮਲਾ ਹੁੰਦਾ ਆ, ਹਮਲਾਵਰਾਂ ਦੇ ਵੱਲੋਂ ਹਮਲਾ ਉਹਨਾਂ ਦੇ ਉੱਪਰ ਕੀਤਾ ਜਾਂਦਾ, ਇਸ ਮਸਲੇ ਨੂੰ ਕਿਵੇਂ ਦੇਖਦੇ?
ਦੇਖੋ, ਇੱਕ ਪੰਜਾਬ ਦੇ ਅੰਦਰ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ ਜਿਹੜੀ ਅਕਾਲ ਤਖਤ ਸਾਹਿਬ ਤੇ ਅਨਾਉਂਸ ਹੁੰਦੀ, ਉਸ ਤੋਂ ਬਾਅਦ ਇੱਕ ਮਰਡਰ ਹੁੰਦਾ ਪੰਜਾਬ ਦੇ ਅੰਦਰ, ਤਾਂ ਉਸ ਦੇ ਵਿੱਚ ਸਿੱਖਾਂ ਨੂੰ ਦੋ ਫਾੜ ਕੀਤਾ ਜਾਂਦਾ ਪੰਜਾਬ ਦੇ ਅੰਦਰ। ਸਿੱਖ ਸਾਰੇ ਹੀ ਆਪਦੇ ਨੇ, ਕੋਈ ਬੇਗਾਨੇ ਨਹੀਂ। ਪੰਜਾਬ ਦੇ ਲੋਕ ਹੀ ਸਾਡੇ ਆਪਦੇ ਨੇ, ਸਾਡੇ ਬੇਗਾਨੇ ਨਹੀਂ ਜੋ। ਤਾਂ ਹੁਣ 14 ਤਰੀਕ ਨੂੰ ਮਾਘੀ ਹੈ, 14 ਤਰੀਕ ਨੂੰ ਕਾਨਫਰੰਸ ਹੋਣੀ ਹੈ ਮੁਕਤਸਰ ਦੇ ਅੰਦਰ, ਉਹ ਉੱਥੇ ਪਾਰਟੀ ਅਨਾਉਂਸ ਹੋਣੀ ਹੈ। ਤਾਂ 10-15 ਦਿਨ ਪਹਿਲੋਂ ਬਾਬੇ ਬਖਸ਼ੀਸ਼ ਤੇ ਇੱਕ ਅਟੈਕ ਹੈ, ਅਟੈਂਪਟ ਟੂ ਮਰਡਰ। ਇਹ ਕਾਰਨ ਕੀ ਹੈ? ਇਹ ਕੌਣ ਬੰਦਾ ਚਾਹੁੰਦਾ ਹੈ ਕਿ ਤੀਜਾ ਬੰਦਾ ਫਾਇਦਾ ਲੈ ਰਿਹਾ ਸਿੱਖਾਂ ਨੂੰ ਮਾਰਨ ਲਈ? ਕੀ ਇਸ ਦੇ ਵਿੱਚ ਕੋਈ ਸਿਆਸੀ ਆਦਮੀ ਹੈ ਕਿ ਜਿਹੜਾ Facebook ਤੇ ਸਾਰਿਆਂ ਨੂੰ ਲੜਾ ਰਿਹਾ ਆਪਸ ਵਿੱਚ? ਐਡੀ ਵੱਡੀ ਤਾਂ ਗੱਲ ਹੀ ਨਹੀਂ ਹੁੰਦੀ। ਜੇ ਆਪਾਂ ਕਹੀਏ ਕਿ Facebook ਤੇ ਮੈਨੂੰ ਗਾਲਾਂ ਕੱਢਦਾ ਸੀ ਬੰਦਾ, ਤੇ ਫਿਰ ਤਾਂ ਦਿਨ ਦਾ 400-500 ਬੰਦਾ ਪੰਜਾਬ 'ਚ ਮਰ ਜੇ ਕਰੇਗਾ। ਇਹ ਤਾਂ ਗੱਲ ਨਹੀਂ। ਗੱਲ ਤਾਂ ਇਹ ਹੈ ਕਿ ਸਿੱਖਾਂ ਨੂੰ ਆਪਸ ਵਿੱਚ ਲੜਾਉਣਾ, ਇਸ ਕੌਮ ਦਾ ਬੇੜਾ ਗਰਕ ਕਰਨਾ। ਸਿੱਖ ਅਸੀਂ ਉਧਰ ਤੁਰ ਪਏ ਆ, ਕਿਸੇ ਤੀਜੀ ਧਿਰ ਦਾ, ਕਿਸੇ ਪਾਰਟੀ ਦਾ ਇਹਦੇ ਵਿੱਚ ਇਨਵੋਲਵਮੈਂਟ ਹੋਣੀ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਉੱਤੇ ਬੜੀ ਵੱਡੀ ਪੱਧਰ ਦੇ ਉੱਪਰ ਜਿਹੜੀ ਇਸ ਦੇ ਉੱਪਰ ਇੱਕ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇੱਕ ਬੰਦਾ ਜੇਲ੍ਹ 'ਚ ਬੈਠਾ ਕਿਵੇਂ ਯਾਰ ਕੰਮ ਕਰੂਗਾ? ਇੱਕ ਬੰਦਾ ਐਮਪੀ ਹੈ, ਉਹ ਐਮਪੀ ਹੋ ਕੇ ਜਿੱਥੇ ਜਿੱਤ ਗਿਆ, ਕੀ ਉਹ ਇਸ ਗੇਮ 'ਚ ਲੱਗ ਜਾਏਗਾ ਬੰਦਾ ਯਾਰ? ਕਿਉਂਕਿ ਸਿੱਖਾਂ ਦਾ ਮੂੰਹ ਮੋੜ ਕੇ ਵਨ ਸਾਈਡਡ ਕਰਤਾ ਹੈ ਕਿ 14 ਤਰੀਕ ਮਾਘੀ ਤੋਂ ਪਹਿਲੋਂ ਪਹਿਲੋਂ ਇਹਨਾਂ ਦੀ ਜਿਹੜੀ ਪਾਰਟੀ ਬਣਾਉਣੀ, ਉਸ ਤੋਂ ਪਹਿਲੋਂ ਲੋਕ ਉਹਦੇ ਐਂਟੀ ਹੋ ਜਾਣ। ਸੋ ਕਿਤੇ ਨਾ ਕਿਤੇ ਦੋ, ਇੱਕ ਮਰਡਰ, ਦੂਜਾ ਅਟੈਂਪਟ ਟੂ ਮਰਡਰ, ਇਹ ਦੋਨਾਂ ਚੀਜ਼ਾਂ ਦੇ ਮਗਰ ਕੋਈ ਤੀਜਾ ਬੰਦਾ ਜੋ ਸਿੱਖਾਂ ਨੂੰ ਲੜਾ ਰਿਹਾ ਹੈ। ਤੇ ਮੇਰੀ ਬੇਨਤੀ ਇੰਨੀ ਹੈ ਕਿ ਜਿੰਨੇ ਪੰਜਾਬ 'ਚ ਬੈਠੇ ਨੇ, ਚਾਹੇ ਬਾਹਰ ਬੈਠੇ ਨੇ, ਸਾਡੇ ਆਪ ਦੇ ਹੀ ਭਰਾ ਨੇ ਉਹ, ਤੇ ਰਿਕੁਐਸਟ ਹੈ ਕਿ ਬਿਨਾਂ ਗੱਲ ਤੋਂ ਲੜੋ ਨਾ, ਤੁਹਾਡਾ ਫਾਇਦਾ ਤੀਜੀ ਧਿਰ ਨੇ ਲੈ ਜਾਣਾ।